ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਬਈ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ, ਤੇ ਆਪਦੀਆਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ, ਤੇ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ ਆਪਦੇ ਘਰੋਂ, ਤੇ ਜੋ ਵੀ ਤੁਹਾਡੀ ਮਸ਼ੀਨਰੀ ਆ ਉਹਦੇ ਬਾਰੇ ਸਾਰਾ ਲਿਖ ਦਿਆ ਕਰੋ, ਟਾਇਰ ਟੂਰ ਮਾਡਲ ਮੋਡਲ ਸਾਰਾ ਕੁਝ ਲਿਖ ਕੇ ਭੇਜ ਦਿਆ ਕਰੋ ਬਾਈ। ਤੇ ਆਪਾਂ ਡੇਲੀ ਬੇਸ ਤੇ ਵੀਡੀਓ ਫ੍ਰੀ ਪਾਉਣੇ ਆਪਣੇ ਚੈਨਲ ਤੇ। ਤੇ ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ। ਅੱਜ ਦੀ ਵੀਡੀਓ 'ਚ ਦੋ ਟਰਾਲੇ ਲੈ ਕੇ ਆਏ ਆਪਣੇ ਚੈਨਲ ਤੇ ਬਾਈ, ਤੇ ਦੋ ਤਵੀਆਂ ਦੇ ਸੈੱਟ ਤੇ ਇੱਕ ਰੋਟਾਵੇਟਰ ਸੱਤ ਫੁੱਟਾ। ਤੇ ਸਭ ਤੋਂ ਪਹਿਲੇ ਨੰਬਰ ਤੇ ਕਿਸੇ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਸੋਲਾਂ ਸੱਤ, ਸਾਰੇ ਭਰਾ ਦੇਖ ਲਓ ਬਾਈ, ਸੱਤ ਫੁੱਟ ਚੌੜਾ ਤੇ ਸੋਲਾਂ ਫੁੱਟ ਲੰਮਾ ਟਰਾਲਾ, ਤੇ ਬਗੈਰ ਜਿੱਕ ਤੋਂ, ਬਗੈਰ ਬਈ ਜਿੱਕ ਤੋਂ ਟਰਾਲਾ ਇਹ। ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਬਈ ਟਰਾਲਾ ਖੜਾ। ਤੇ ਬਾਈ ਕਹਿੰਦਾ ਦੋ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਇਹ ਮੈਂ ਟਰਾਲਾ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਅੰਮ੍ਰਿਤਸਰ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਰੋਟਾਵੇਟਰ ਲੈਣਾ ਹੋਵੇ ਸੱਤ ਫੁੱਟਾ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਤੇਰਾਂ ਮਾਡਲ ਰੋਟਾਵੇਟਰ ਆ ਇਹ, ਤੇ ਸੱਤ ਫੁੱਟਾ ਬਈ ਰੋਟਾਵੇਟਰ ਆ, ਤੇ ਏਰੀਆ ਪਟਿਆਲਾ, ਪਟਿਆਲਾ ਏਰੀਆ 'ਚ ਬਈ ਇਹ ਰੋਟਾਵੇਟਰ ਪਿਆ। ਤੇ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੇ ਆਸੇ-ਪਾਸੇ ਰੋਟਾਵੇਟਰ ਮੈਂ ਦੇ ਦੂੰਗਾ ਬਾਈ, ਸਾਰੇ ਪਾਸੋਂ ਪੂਰਾ ਵਧੀਆ ਮੇਰਾ ਰੋਟਾਵੇਟਰ ਚੱਲਦਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਰੋਟਾਵੇਟਰ ਲੈਣਾ ਹੋਵੇ ਤੇ ਇਹ ਪਟਿਆਲੇ ਏਰੀਏ 'ਚ ਪਿਆ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ, ਸੱਤਰ ਅੱਸੀ ਪੈਸੇ ਬਈ ਤਵੇ ਪਏ ਆ ਬਾਈ ਕਹਿੰਦਾ ਤਵੀਆਂ ਦੇ ਮੇਰੀਆਂ ਦੇ। ਤੇ ਕਿਸੇ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਤਲਵੰਡੀ ਭਾਈ ਦੀਆਂ ਤਵੀਆਂ ਬਣੀਆਂ ਬਾਈ ਅਠਾਰਾਂ ਅਠਾਰਾਂ ਬਈ ਤਵੀਆਂ ਇਹ, ਤੇ ਤਲਵੰਡੀ ਭਾਈ ਦੀਆਂ ਤਵੀਆਂ ਬਣੀਆਂ ਹੋਣ। ਤੇ ਪਿੰਡ ਬਾਈ ਦਾ ਰਾਈਆਂ ਵਾਲਾ, ਪਿੰਡ ਬਾਈ ਰਾਈਆਂ ਵਾਲਾ, ਤੇ ਜ਼ਿਲ੍ਹਾ ਫਰੀਦਕੋਟ ਵਿੱਚ ਪਿੰਡ ਪੈਂਦਾ ਇਹ ਰਾਈਆਂ ਵਾਲਾ, ਤੇ ਰਾਈਆਂ ਵਾਲੇ ਪਿੰਡ ਬਈ ਤਵੀਆਂ ਪਈਆਂ। ਤੇ ਬਾਈ ਕਹਿੰਦਾ ਤਲਵੰਡੀ ਭਾਈ ਦੀਆਂ ਤਵੀਆਂ ਬਣੀਆਂ ਤੇ ਪਝੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਤਵੀਆਂ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਇਹ ਪਿੰਡ ਰਾਈਆਂ ਵਾਲੇ ਖੜੀਆਂ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਸੋਲਾਂ, ਸਾਰੇ ਭਰਾ ਦੇਖ ਲਓ ਬਾਈ, ਇਹ ਸੋਲਾਂ ਤਵੀਆਂ ਬਾਈ, ਏਰੀਆ ਪਟਿਆਲਾ, ਪਟਿਆਲੇ ਏਰੀਏ 'ਚ ਬਈ ਇਹ ਸੋਲਾਂ ਤਵੀਆਂ ਪਈਆਂ। ਕਿਸੇ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਪਝੱਤਰ ਹਜ਼ਾਰ ਦੇ ਆਸੇ-ਪਾਸੇ ਇਹ ਤਵੀਆਂ ਮੈਂ ਸੋਲਾਂ ਦੇ ਦੂੰਗਾ ਬਾਈ। ਤੇ ਸਾਰੇ ਪਾਸੋਂ ਪੂਰੀਆਂ ਵਧੀਆ ਤਵੀਆਂ ਮੇਰੀਆਂ ਸੋਲਾਂ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਸੋਲਾਂ ਤਵੀਆਂ ਲੈਣੀਆਂ ਹੋਣ ਤੇ ਇਹ ਪਟਿਆਲੇ ਏਰੀਏ 'ਚ ਪਈਆਂ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਚੌਦਾਂ ਸੱਤ ਟਰਾਲਾ ਬਾਈ ਇਹ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ, ਤੇ ਬਗੈਰ ਜਿੱਕ ਤੋਂ, ਬਗੈਰ ਬਈ ਜਿੱਕ ਤੋਂ ਟਰਾਲਾ ਇਹ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਇਹ ਟਰਾਲਾ ਖੜਾ, ਤੇ ਬਾਈ ਕਹਿੰਦਾ ਦੋ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਟਰਾਲਾ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਲੁਧਿਆਣੇ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਈ ਪੰਜ ਸੀ ਤੇ ਆਪਾਂ ਪੰਜੇ ਚੀਜ਼ਾਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਖੇਤੀਬਾੜੀ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।